ਸਰ, ਅੱਜ ਦੀ ਪ੍ਰੈਸ ਕਾਨਫਰੰਸ ਦਾ ਵਿਸ਼ਾ ਕੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਹੈਗਾ ਅ, ਆਪਣੀ ਪ੍ਰੈਸ ਕਾਨਫਰੰਸ ਦਾ ਵਿਸ਼ਾ ਉਹ ਹੈ ਅ, ਕਾਇਆਕਲਪ ਦਾ ਪ੍ਰੋਗਰਾਮ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਹੋਇਆ, ਉਹਦੇ ਵਿੱਚ ਸਾਡਾ ਜਿਹੜਾ ਹੈਗਾ ਸੀ ਐਸ ਸੀ ਮਾਛੀਵਾੜਾ ਪੂਰੇ ਲੁਧਿਆਣੇ ਜ਼ਿਲ੍ਹੇ ਦੀਆਂ ਸੀ ਐਸ ਸੀ ਦੇ ਵਿੱਚੋਂ ਹਾਈਐਸਟ ਸਕੋਰ ਲੈ ਕੇ ਅ, ਪਹਿਲੇ ਨੰਬਰ ਤੇ ਆਇਆ ਹੈ। ਇਹੀ ਅੱਜ ਦੀ ਜਿਹੜੀ ਹੈਗੀ ਆ ਕਾਨਫਰੰਸ ਦਾ ਵਿਸ਼ਾ ਹੈ।
ਕਦੋਂ ਦਾ ਚੱਲ ਰਿਹਾ ਸੀ ਇਹ ਪ੍ਰੋਗਰਾਮ ਜਿਹੜਾ ਤੁਸੀਂ ਦੱਸ ਰਹੇ ਹੋ?
ਇਹ ਤਕਰੀਬਨ ਅ, ਜਿਹੜੀ ਹੈਗੀ ਆ ਸਰਕਾਰ ਵੱਲੋਂ ਹਰੇਕ ਸਾਲ ਕਾਇਆਕਲਪ ਦਾ ਇੱਕ ਪ੍ਰੋਗਰਾਮ ਜਿਹੜਾ ਉਹ ਬਣਾਇਆ ਜਾਂਦਾ ਹੈਗਾ ਤੇ ਉਹਦੇ ਵਿੱਚ ਜ਼ਿਲ੍ਹੇ ਦੀਆਂ ਸਾਰੀਆਂ ਜਿਹੜੀਆਂ ਹੈਗੀਆਂ ਸੀ ਐਸ ਸੀ, ਉਹਨਾਂ ਦਾ ਮੁਲਾਂਕਣ ਕੀਤਾ ਜਾਂਦਾ। ਅਲੱਗ-ਅਲੱਗ ਪੁਆਇੰਟਸ ਉਹਦੇ ਹੁੰਦੇ ਨੇ, ਉਹ ਮੁਲਾਂਕਣ ਦੇ ਵਿੱਚ ਫਿਰ ਉਹਨਾਂ ਦੇ ਨੰਬਰ ਐਡ ਹੁੰਦੇ ਨੇ। ਤੇ ਉਹਦੇ ਵਿੱਚ ਅ, ਮੈਂ ਇਹ ਦੱਸਣਾ ਚਾਹਾਂਗਾ ਵੀ ਜਦੋਂ ਵੀ ਜਦੋਂ ਦਾ ਮੈਂ ਅ, ਇਸ ਗੁਰੂ ਗੋਬਿੰਦ ਸਿੰਘ ਦੀ ਪਵਿੱਤਰ ਨਗਰੀ ਧਰਤੀ ਦੇ ਉੱਤੇ ਮੈਂ ਜ- ਜੂਨ ਦੋ ਹਜ਼ਾਰ ਤੇਈ ਦੇ ਵਿੱਚ ਜੁਆਇਨ ਕੀਤਾ, ਉਸ ਤੋਂ ਬਾਅਦ ਮੈਂ ਆਪਣੀਆਂ ਐਫਰਟਸ ਦੇ ਨਾਲ ਬਾਕੀ ਸਟਾਫ ਜਿਹੜਾ ਹੈਗਾ ਉਹਨਾਂ ਨੂੰ ਨਾਲ ਲੈ ਕੇ ਅਸੀਂ ਬਿਹਤਰ ਜਿਹੜੀਆਂ ਹੈਗੀਆਂ ਪੇਸ਼ੈਂਟ ਨੂੰ ਲੋਕ ਹਿੱਤ ਦੇ ਮੁੱਖ ਰੱਖਦੇ ਹੋਏ ਅਸੀਂ ਬਿਹਤਰ ਸੇਵਾਵਾਂ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਈਵਨ ਕਿ ਸਾਫ਼ ਸਫਾਈ ਜਿਹੜਾ ਹੈਗਾ ਉਹਦਾ ਵੀ ਵਧੀਆ ਜਿਹੜਾ ਹੈਗਾ ਸੁਚੱਜਾ ਪ੍ਰਬੰਧ ਕੀਤਾ ਜਾਂਦਾ ਹੈ, ਪੇਸ਼ੈਂਟ ਨੂੰ ਵਧੀਆ ਸਹੂਲਤਾਂ ਦਿੱਤੀਆਂ ਜਾਂਦੀਆਂ ਤੇ ਮੈਡੀਸਨ ਪ੍ਰੋਪਰ ਦਿੱਤੀ ਜਾਂਦੀ ਹੈ। ਜਿਹੜਾ ਵਾਰਡ ਦੇ ਵਿੱਚ ਪੇਸ਼ੈਂਟਸ ਨੇ ਉਹਨਾਂ ਨੂੰ ਵੀ ਬਿਹਤਰ ਸਹੂਲਤਾਂ ਜਿਹੜੀਆਂ ਮੁਹੱਈਆ ਕਰਵਾਈਆਂ ਜਾਂਦੀਆਂ। ਇਹ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਅਸੀਂ ਜਿਹੜੀ ਹੈਗੀ ਆ ਅ, ਸਰਕਾਰ ਵੱਲੋਂ ਅ, ਇੱਕ ਟੀਮ ਅਪੁਆਇੰਟ ਕੀਤੀ ਜਾਂਦੀ ਆ, ਉਹ ਟੀਮ ਆ ਕੇ ਜਿਹੜਾ ਹੈਗਾ ਅ, ਮੁਲਾਂਕਣ ਕਰਦੀ ਆ, ਫਿਰ ਉਹ ਸਾਰੇ ਪੁਆਇੰਟ ਦੇ ਚੈੱਕ ਕਰਕੇ ਫਿਰ ਉਹਨਾਂ ਦਾ ਸਕੋਰ ਦਿੱਤਾ ਜਾਂਦਾ ਆ। ਤੇ ਅਸੀਂ ਇਹ ਇੱਕ ਗੁੱਡ ਨਿਊਜ਼ ਦੇਣਾ ਚਾਹੁੰਦੇ ਹਾਂ ਵੀ ਮਾਛੀਵਾੜੇ ਦੀ ਪਵਿੱਤਰ ਧਰਤੀ ਨੂੰ ਜ਼ਿਲ੍ਹਾ ਲੁਧਿਆਣਾ ਦੀਆਂ ਸਮੁੱਚੀਆਂ ਸੀ ਐਚ ਸੀ ਦੇ ਵਿੱਚੋਂ ਫਸਟ ਸਕੋਰ ਦਿੱਤਾ ਗਿਆ ਹੈ।
ਸਰ, ਕਿੰਨੀਆਂ ਕੁ ਸੀ ਐਚ ਸੀ ਸੀਗੀਆਂ ਟੋਟਲ ਜੇ ਗੱਲ ਕਰੀਏ ਜ਼ਿਲ੍ਹੇ ਲੁਧਿਆਣੇ 'ਚ?
ਸਟਾਫ ਤੇ
ਹਾਂ, ਇਹ ਤਕਰੀਬਨ ਚੌਦਾਂ ਕੁ ਸੀ ਐਸ ਸੀ ਹੈਗੀਆਂ ਪੂਰੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ। C S C means community health centres ਹੈਗੇ ਨੇ, ਉਹਨਾਂ ਦੇ ਵਿੱਚੋਂ ਸਾਡਾ ਮਾਛੀਵਾੜਾ ਅ, ਪੂਰੀਆਂ ਸੀ ਐਸ ਸੀ ਦੇ ਵਿੱਚੋਂ ਯਾਨੀ ਕਿ ਪਹਿਲੇ ਨੰਬਰ ਤੇ ਆਇਆ। ਇਹ ਸਾਡੇ ਸਮੁੱਚੇ ਸਟਾਫ ਦੀ ਮਿਹਨਤ ਲਗਨ ਦੇ ਨਾਲ, ਮੇਰੀ ਰਹਿਨੁਮਾਈ ਦੇ ਹੇਠ ਇਹਨਾਂ ਨੇ ਪੂਰਾ ਜਿਹੜਾ ਹੈਗਾ ਮਿਹਨਤ ਨਾਲ ਕੰਮ ਕੀਤਾ ਤੇ ਸਮੁੱਚੇ ਇਲਾਕੇ ਦੀ ਮਾਛੀਵਾੜਾ ਸਾਹਿਬ ਦੇ ਲੋਕਾਂ ਲਈ ਇਹ ਬੜੀ ਅ, ਖੁਸ਼ਖਬਰੀ ਦੀ ਗੱਲ ਹੈਗੀ ਆ।
ਸਟਾਫ ਤੇ ਡਾਕਟਰਾਂ ਦੀ ਕਮੀ ਕਿੰਨੀ ਕੁ ਹੈ ਜੀ?
ਇਹ ਇਹਦੇ ਬਾਰੇ ਥੋੜ੍ਹਾ ਜਿਹਾ ਸਟਾਫ ਦੀ ਪੈਰਾਮੈਡੀਕਲ ਸਟਾਫ, ਈਵਨ ਕਿ ਡਾਕਟਰਸ ਦੀ ਸ਼ਾਰਟੇਜ ਹੈ। ਇੱਕ ਡਾਕਟਰ ਸਾਡਾ ਪੀਜੀਆਈ ਦੇ ਵਿੱਚ ਇੱਕ ਪੀਜੀ ਕਰਨ ਗਿਆ ਹੁਆ, ਅ, ਦੂਜਾ ਡਾਕਟਰ ਇੱਕ ਸਿਵਲ ਹਸਪਤਾਲ ਜਲੰਧਰ ਦੇ ਵਿੱਚ ਪੀਜੀ ਕਰਨ ਗਿਆ ਹੈ ਤੇ ਕੁਝ ਡਾਕਟਰ ਸਾਡੇ ਜਿਹੜੇ ਹੈਗੇ ਨੇ ਉਹ ਐਡੀਸ਼ਨਲ ਡਿਊਟੀ ਜਿਵੇਂ ਹੈ ਸਮਰਾਲਾ ਜਾਂ ਸਿਵਲ ਹਸਪਤਾਲ ਲੁਧਿਆਣਾ ਕਰ ਰਹੇ ਨੇ। ਪਰ ਸਟਾਫ ਦੀ ਸ਼ਾਰਟੇਜ ਹੋਣ ਦੇ ਬਾਵਜੂਦ ਜਿੰਨਾ ਸਟਾਫ ਸਾਡੇ ਕੋਲ ਇਸ ਟਾਈਮ ਅਵੇਲੇਬਲ ਹੈਗਾ, ਉਹਨਾਂ ਦੇ ਨਾਲ, ਉਹਨਾਂ ਦੀ ਕੋਆਪਰੇਸ਼ਨ ਦੇ ਨਾਲ, ਮੈਂ ਆਪਣੀ ਰਹਿਨਮਾਈ ਦੇ ਹੇਠ ਜਿਹੜਾ ਹੈਗਾ ਉਹਨਾਂ ਨੂੰ ਦਿਸ਼ਾ ਨਿਰਦੇਸ਼ ਦੇ ਕੇ ਅਸੀਂ ਬਿਹਤਰ ਸਹੂਲਤਾਂ ਮਰੀਜ਼ਾਂ ਨੂੰ ਜਾਂ ਇਲਾਕੇ ਦੇ ਲੋਕਾਂ ਨੂੰ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ।
ਡਾਕਟਰਾਂ ਦੀਆਂ ਕਿੰਨੀਆਂ ਅਸਾਮੀਆਂ ਉਰੇ ਹੈਗੀਆਂ ਨੇ ਤੇ ਕਿੰਨੀਆਂ ਖਾਲੀ ਪਈਆਂ?
ਸਾਡੇ ਹਾਂ, ਸਾਡੇ ਜਿਹੜੇ ਹੈਗੀਆਂ ਛੇ ਡਾਕਟਰਸ ਦੀਆਂ ਅਸਾਮੀਆਂ ਰੈਗੂਲਰ ਹੈਗੀਆਂ। ਉਹਦੇ ਵਿੱਚ ਜਿਵੇਂ ਮੈਂ ਪਹਿਲਾਂ ਹੀ ਦੱਸ ਚੁੱਕਾ ਹਾਂ ਵੀ ਇੱਕ ਡਾਕਟਰ ਪੀਜੀ ਗਿਆ ਪੀਜੀ ਕਰਨ, ਇੱਕ ਜਲੰਧਰ ਗਿਆ ਹੈ ਤੇ ਅ, ਦੋ ਡਾਕਟਰ ਐਡੀਸ਼ਨਲ ਬਾਕੀ ਸਿਵਲ ਹਸਪਤਾਲਾਂ ਦੇ ਵਿੱਚ ਡਿਊਟੀ ਕਰ ਰਹੇ ਨੇ ਤੇ ਇੱਕ ਡਾਕਟਰ ਸਾਡਾ ਹੈਗਾ ਜਿਹੜਾ ਬੋਸਟਲ ਜੇਲ੍ਹ ਦੇ ਵਿੱਚ ਡਿਊਟੀ ਕਰ ਰਿਹਾ। ਹੁਣ ਸਾਡੇ ਕੋਲ ਰੈਗੂਲਰ ਇੱਕ ਡਾਕਟਰ ਹੀ ਜਿਹੜਾ ਹੈਗਾ ਅ, ਆਪਣੇ ਸੇਵਾਵਾਂ ਦੇ ਰਿਹਾ।
ਟੋਟਲ ਮੈਡੀਸਿਨ ਕਿੰਨੀਆਂ ਕੁ ਅਵੇਲੇਬਲ ਨੇ ਜੀ ਉਰੇ ਜਿਹੜੀ?
ਮੈਡੀਸਨ ਸਾਡੀਆਂ ਜਿਹੜੀਆਂ ਹੈ ਗਵਰਨਮੈਂਟ ਵੱਲੋਂ ਸਪਲਾਈ ਜਾਂਦੀ ਹੈ, ਉਹ ਅ, ਮਤਲਬ ਕਿ ਅਸੀਂ ਡਿਮਾਂਡ ਪਾਉਂਦੇ ਰਹਿੰਦੇ ਹਾਂ, ਉਹ ਸਾਨੂੰ ਸਪਲਾਈ ਮਿਲਦੀ ਰਹਿੰਦੀ ਹੈ। ਅਸੀਂ ਬਿਹਤਰ ਜਿਹੜੀਆਂ ਹੈਗੀਆਂ ਮੈਡੀਸਨ ਇੱਥੋਂ ਪੇਸ਼ੈਂਟਸ ਨੂੰ ਅ, ਆਪਣੇ ਅੰਦਰੋਂ ਹੀ ਸਾਰੀ ਦਵਾਈ ਅ, ਦਿੱਤੀ ਜਾਂਦੀ ਹੈ।
ਟੈਸਟ ਵਗੈਰਾ?
ਟੈਸਟ ਵੀ ਸਾਡੇ ਲੈਬੋਰਟਰੀ ਹੈਗੀ ਹੈ, ਗਵਰਨਮੈਂਟ ਲੈਬੋਰਟਰੀ ਹੈ, ਸਾਡੇ ਕੋਲ ਲੈਬ ਟੈਕਨੀਸ਼ੀਅਨ ਹੈ। ਉਹ ਬਿਹਤਰ ਜਿਹੜੀਆਂ ਹੈਗੀਆਂ ਡਾਕਟਰ ਜੋ ਵੀ ਟੈਸਟ ਲਿਖਦੇ ਨੇ ਤੇ ਉਹ ਅ, ਇੱਥੋਂ ਅਸੀਂ ਗਵਰਨਮੈਂਟ ਹਸਪਤਾਲ ਦੇ ਅੰਦਰੋਂ ਸਰਕਾਰੀ ਜਿਹੜੀ ਹੈਗੀਆਂ ਉਹ ਟੈਸਟ ਕਰਵਾਉਂਦੇ ਹਾਂ।